ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਸਾਰੇ ਚੰਗੇ ਆ ਬਾਈ, ਬਰੀਡ ਚੰਗੀ ਆ, ਦੁੱਧ ਦਾ ਕੰਮ ਆ ਬਾਈ, ਦੁੱਧ ਤੇ ਲਾਏ ਵੇ ਆ ਸਾਰੇ ਪਸ਼ੂ ਬਾਈ। ਤੇ ਇੱਕੋ ਹੀ ਬਾਈ ਕੋਲੇ ਮੱਝ ਆ ਜਿਹੜੀ ਘਰ ਦੀ ਵਿਕਾਊ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ, ਵਧੀਆ।
ਆਪਣੇ ਮਿੱਤਰ ਦੀ ਆ ਮੱਝ?
ਹਾਂ ਜੀ, ਆਪਣੇ ਮਿੱਤਰ ਦੀ ਆ, ਖੇਤਾਂ 'ਚ ਆ ਜੀ, ਬਾਬਾ ਭਾਨ ਸਿੰਘ ਦੇ ਗੁਰਦੁਆਰੇ ਕੋਲੇ ਖੇਤ ਆ ਇਹਦਾ।
ਠੀਕ ਆ।
ਪੀਤੀ ਨਾਂ ਆ ਇਹਦਾ।
ਠੀਕ ਆ, ਪਿੰਡ ਭਦੌੜ, ਜ਼ਿਲ੍ਹਾ Barnala, ਹਨਾ?
ਹਾਂਜੀ।
ਤੇ ਨੇੜੇ ਨੈਣੇ
ਨੇੜੇ, ਹਾਂ, ਨੈਣੇ ਵਾਲੇ ਦੇ ਸੰਨ 'ਚ ਗੁਰਦੁਆਰਾ।
ਭਦੌੜ ਤੋਂ ਨੈਣੇ ਵਾਲ ਨੂੰ ਜਾਣਾ ਹੋਵੇ, ਉਹ ਗੁਰਦੁਆਰੇ ਕੋਲੇ ਘਰ ਆ।
ਆਹ ਗੁਰਦੁਆਰੇ ਕੋਲੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
9872796931।
ਠੀਕ ਆ ਬਾਈ। ਵੀਰੇ, ਕਿਹੜਾ ਸੂਆ ਸੂੰਦੀ ਆ ਮੱਝ?
ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਹਜੇ ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਜੀ।
20 ਤਰੀਕ ਨੂੰ ਦਿਨ ਪੂਰੇ ਆ। ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
15 ਲੀਟਰ ਦੁੱਧ ਦੇ ਦਿੰਦੀ ਹੈ ਜੀ, 15-16 ਲੀਟਰ।
15 ਤੋਂ 16 ਲੀਟਰ ਦੁੱਧ ਦਾ ਰਿਕਾਰਡ। ਅਡਰ ਦੇਖੋ।
ਅਡਰ ਦੇਖੋ, ਗਾਂਆਂ ਨਾਲ ਦਾ ਕੋਈ ਐ ਨਹੀਂ।
ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਕਿਵੇਂ ਮਰਜ਼ੀ ਹੱਥ ਉੱਤ ਫੇਰੀ ਚੱਲ।
ਕਹਿੰਦੀ ਕੁਛ ਨਹੀਂ।
ਨਾ ਨਾ, ਜਮਾ ਹੀ ਨਹੀਂ।
ਠੰਡੀ ਆ ਬਾਈ।
ਪੂਰੀ ਠੰਡੀ ਆ।
ਚਮੜੀ ਵੀ ਦੂਜੀ ਆ, ਪਤਲੀ ਆ ਹਨਾ, ਦੁੱਧ ਵਾਲੀ ਆ ਗਈ ਮੱਝ।
ਦੁੱਧ ਵਾਲੀ ਆ।
ਦੁੱਧ ਵਾਲੀ ਮੱਝ ਆ।
ਡੇਢ ਮਹੀਨਾ ਪਹਿਲਾਂ ਛੱਡੀ ਆ।
ਪੁੜਾ ਦੇਖੋ, ਪਿੱਠ ਪੁੜਾ ਬਹੁਤ ਚੰਗਾ। ਡੇਢ ਮਹੀਨਾ ਬਾਈ ਕਹਿੰਦਾ ਮੈਂ ਪਹਿਲਾਂ ਛੱਡੀ ਹੈਗੀ। ਠੀਕ ਆ ਬਾਈ, ਤੋਰ ਦੇ ਬਾਈ ਮਾੜੀ। ਸਿੰਗ ਬੜਾ ਚੰਗਾ ਬਾਈ, ਛੋਟਾ ਛੋਟਾ ਸਿੰਗ ਆ, ਨਾਲ ਹੀ ਮੋੜਿਆ ਵਾ। ਰਾਜੀ ਫੁੱਲ ਆ, ਵੱਡਾ ਕੱਦ ਆ, ਸਮੀ ਪਲੀ ਆ।
ਕੋਈ ਛੋਟੀ ਨਹੀਂ, ਪੂਰੀ ਵੱਡੀ ਮੈਂਸ ਆ।
ਸਹੀ ਗੱਲ ਆ, ਪੂਰੀ ਵੱਡੀ ਮੈਂਸ।
ਪੂਰੀ ਵੱਡੀ ਮੈਂਸ ਆ।
ਤੋਰਾ ਤਾਰਾ ਦੇਖੋ ਬਾਈ, ਕਮਾਲ ਦਾ ਕਰਮ ਵਾਲੀ ਦਾ। ਦੁੱਧ ਦਾ ਰਿਕਾਰਡ ਚੰਗਾ, ਠੰਡੀ ਸੀਲ ਆ। ਹੁਣੇ ਬਾਈ ਨੇ ਲੇਵੇ ਨੂੰ ਹੱਥ ਲਾਤਾ, ਕੋਈ ਚੱਕਰ ਹੀ ਨਹੀਂ, ਕਿਹਾ ਕਰਮ ਵਾਲੀ ਨੇ ਕੁਛ ਨਹੀਂ। ਦੇਖੋ ਬਾਈ, ਮੱਲਾਂ ਵਾਂਗੂ ਤੁਰਦੀ ਆ, ਕੱਚੀ ਕੱਚੀ ਆ ਹਜੇ।
ਕੱਚੀ ਆ ਬਸ, ਹਾਂ।
ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰੂਗੀ, ਫੇਸ ਫੂਸ ਬਹੁਤ ਚੰਗਾ ਬਾਈ। ਬੱਚੇ ਬਹੁਤ ਚੰਗੇ ਪਾਉਂਦੀ।
ਹਾਂ ਜੀ, ਬੱਚੇ ਬਹੁਤ ਵਧੀਆ।
ਠੀਕ ਆ ਬਾਈ, ਕੀ ਮੁੱਲ ਆ ਜਾਇਜ਼ ਜਿਹਾ?
ਮੁੱਲ ਜਾਇਜ਼ ਜੀ, ਇਹਦਾ ਬਾਹਲਾ ਨਹੀਂ ਕਰਦੇ ਜੀ। ਤੇ ਇਹਦਾ 1.7 ਆ ਜੀ।
1,07,000 ਰੁਪਏ। ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਕਰ ਦਾਂਗੇ, 20 ਨਹੀਂ 30 ਨਹੀਂ ਕਰਦੇ ਆਪਾਂ। ਬਸ ਮੁੱਲ ਜਾਇਜ਼ ਹੀ ਕਰਾਂਗੇ।
1,07,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜ਼ਰੂਰ ਹੋ ਜਾਊਗਾ। ਬੰਨ੍ਹ ਦੇ ਬਾਈ, ਕੋਰਨੀ ਦੇ ਬੰਨ੍ਹ। ਤੇ ਮੂਹਰੋਂ ਗਾੜੀ ਗੂੜੀ ਵੀ ਚੈੱਕ ਕਰਵਾਉਂਦੇ ਆ ਬਈ, ਥਣ ਬਹੁਤ ਚੰਗਾ, ਚਵਾਈ ਚੁਈ ਚੰਗੀ ਸੀ ਬਾਈ?
ਚਵਾਈ ਪੂਰੀ ਵਧੀਆ, ਪੋਲੀ ਧਾਰ ਆ ਜੀ, ਕਿਵੇਂ ਮਰਜ਼ੀ ਅਗਲਾ ਆ ਕੇ ਆਵਦੀ ਚੈੱਕ ਕਰਕੇ ਲਿਆਵੇ ਜੀ।
ਠੀਕ ਆ ਬਾਈ, ਮੁੱਲ ਜਾਇਜ਼ ਆ ਬਾਈ। ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।